ਤਸਵੀਰ ਜਿਹੜੀ ਤੁਸੀਂ ਦੇਖੀ ਹੈ, ਇਹ ਕਿਰਤਪੁਰ ਸਾਹਿਬ ਦੇ ਬਿਲਕੁਲ ਨੇੜੇ ਆ। ਇਹ ਬੜਾ ਵੱਡਾ ਸੜਕ ਹਾਦਸਾ ਹੈ। ਦਰਅਸਲ ਮਹਿੰਦਰਾ ਗੱਡੀਆਂ ਦੇ ਨਾਲ ਲੱਦਿਆ ਹੋਇਆ ਕੈਂਟਰ ਅਚਾਨਕ ਇਸ ਪੁਲ ਦੇ ਉੱਤੇ ਲਮਕ ਜਾਂਦਾ ਹੈ ਔਰ ਬਚਾਅ ਰਹਿ ਗਿਆ, ਕਿਉਂਕਿ ਡਰਾਈਵਰ ਜਿਹੜਾ ਆ ਮੌਕੇ ਦੇ ਉੱਤੇ ਉਸਨੇ ਆਪਣੇ ਆਪ ਨੂੰ ਬਚਾਅ ਕੀਤਾ ਤੇ ਛਾਲ ਮਾਰ ਕੇ ਸਾਈਡ ਤੇ ਹੋ ਗਿਆ। ਹਾਲਾਂਕਿ ਉਹਦੇ ਮਾਮੂਲੀ ਜਿਹੀਆਂ ਸੱਟਾਂ ਲੱਗੀਆਂ ਨੇ, ਪਰ ਕੈਂਟਰ ਕਾਫੀ ਨੁਕਸਾਨਿਆ ਗਿਆ। ਪਰ ਜੇਕਰ ਇਹ ਕੈਂਟਰ ਥੱਲੇ ਜਾ ਵਗਦਾ ਤੇ ਸ਼ਾਇਦ ਬਹੁਤ ਵੱਡਾ ਨੁਕਸਾਨ ਹੋ ਜਾਣਾ ਸੀਗਾ। ਇਹ ਤਸਵੀਰਾਂ ਜਿਹੜੀਆਂ ਨੇ ਕੰਬਾਉਣ ਵਾਲੀਆਂ ਨੇ ਕਿ ਕਿੱਡਾ ਵੱਡਾ ਨੁਕਸਾਨ ਹੋਣ ਤੋਂ ਬਚਿਆ ਆ। ਇਹ ਮਹਿੰਦਰਾ ਗੱਡੀਆਂ ਦੇ ਨਾਲ ਭਰਿਆ ਹੋਇਆ ਕੈਂਟਰ ਸੀਗਾ, ਜਿਹੜਾ ਕਿ ਕਿਰਤਪੁਰ ਦੇ ਨੇੜੇ ਹਾਦਸਾਗ੍ਰਸਤ ਹੋ ਗਿਆ। ਤੁਸੀਂ ਦੇਖੋ ਵੀ ਬ੍ਰਿਜ ਜਿਹੜਾ ਬਣਿਆ ਹੋਇਆ, ਸਾਈਡ ਬ੍ਰਿਜ ਜਿਹੜਾ ਰੇਲਵੇ ਬ੍ਰਿਜ ਹੈ, ਉਹਦੇ ਨਾਲ ਇਹ ਪੂਰੇ ਤਰੀਕੇ ਨਾਲ ਲਮਕ ਗਿਆ, ਪਰ ਡਰਾਈਵਰ ਦੀ ਜਾਨ ਬਚ ਗਈ ਆ। ਉਸਨੇ ਕਿਸੇ ਤਰੀਕੇ ਆਪਣੇ ਆਪ ਨੂੰ ਬਚਾਇਆ ਆ। ਇਹ ਬਿਲਕੁਲ ਹਾਲੀਵੁੱਡ ਫਿਲਮ ਵਰਗੇ ਸੀਨ ਵਰਗਾ ਤੁਹਾਨੂੰ ਲੱਗਦਾ ਹੋਵੇਗਾ ਕਿ ਕਿਵੇਂ ਇਹ ਐਡਾ ਵੱਡਾ ਕੈਂਟਰ ਜਿਹੜਾ ਆ, ਜਿਹੜਾ ਗੱਡੀਆਂ ਦੇ ਨਾਲ ਭਰਿਆ ਹੋਇਆ ਹੈਵੀ ਡਿਊਟੀ ਕੈਂਟਰ ਹੈ, ਉਹ ਐਡਾ ਤਕੜਾ ਜਿਹੜਾ ਹਾਦਸਾਗ੍ਰਸਤ ਹੋ ਗਿਆ। ਤਸਵੀਰਾਂ ਜਿਹੜੀਆਂ ਨੇ ਉਹ ਦੇਖ ਕੇ ਰੌਂਗਟੇ ਖੜੇ ਹੁੰਦੇ ਨੇ ਕਿ ਕਿਵੇਂ ਇਹ ਕੈਂਟਰ ਜਿਹੜਾ ਆ ਸਾਰਾ ਮੂੰਹ ਭਰਨੇ ਥੱਲੇ ਜਾ ਕੇ ਡਿੱਗਿਆ। ਮਹਿੰਦਰਾ ਗੱਡੀਆਂ ਦੇ ਨਾਲ ਲੱਦਿਆ ਹੋਇਆ ਕੈਂਟਰ ਹੈ ਜਿਹੜਾ ਕਿ ਹਾਦਸਾਗ੍ਰਸਤ ਹੋਇਆ ਔਰ ਵੇਂਹਦਿਆਂ ਹੀ ਵੇਂਹਦਿਆਂ ਤੁਸੀਂ ਦੇਖੋ ਵੀ ਕਿੱਡਾ ਜਿਹੜੀ ਥੱਲੇ ਉਹਦੀ ਇਹ ਪਾਣੀ ਚੱਲ ਰਿਹਾ ਆ, ਬਹੁਤ ਵੱਡਾ ਨੁਕਸਾਨ ਹੋ ਜਾਣਾ ਸੀ ਜੇ ਡਰਾਈਵਰ ਵਿਚਾਰਾ ਸਣੇ ਇਹਦਾ ਡਿੱਗਦਾ, ਪਰ ਸਮਾਂ ਰਹਿੰਦਾ ਜਿਹੜਾ ਪਾਣੀ ਜਿਹੜਾ ਡਰਾਈਵਰ ਆ ਉਸ ਨੂੰ ਬਚਾ ਲਿਆ। ਇਹ ਨਾਲ ਲੱਗਦਾ ਬ੍ਰਿਜ ਆ ਜਿਹੜਾ ਕਿ ਦੂਸਰਾ ਨਵਾਂ ਚੱਲਿਆ ਹੋਇਆ ਬ੍ਰਿਜ ਆ ਤੇ ਤੁਸੀਂ ਦੇਖੋ ਪਾਣੀ ਕਿੰਨਾ ਥੱਲੇ ਤੇਜ਼ ਹੈ ਔਰ ਖੁਦਾ ਨਾ ਖਾਸਤਾ ਜੇ ਵਿੱਚ ਚਲੇ ਜਾਂਦਾ ਤੇ ਬਹੁਤ ਵੱਡਾ ਨੁਕਸਾਨ ਸੀਗਾ। ਔਰ ਅਚਾਨਕ ਕਹਿੰਦੇ ਆ, ਡਰਾਈਵਰ ਦੱਸਦਾ ਕਿ ਅਚਾਨਕ ਬੈਲੈਂਸ ਵਿਗੜਿਆ ਤੇ ਉਸ ਤੋਂ ਬਾਅਦ ਵੇਖਦਿਆਂ ਵੇਖਦਿਆਂ ਕੰਟਰੋਲ 'ਚ ਨਹੀਂ ਰਿਹਾ ਔਰ ਇਹ ਕੈਂਟਰ ਜਾ ਕੇ ਵਿੱਚ ਫਸ ਗਿਆ। ਹੰਡਾਏ ਜਿਹੜਾ ਇਹਦੇ 'ਚ ਗੱਡੀਆਂ ਜਿਹੜੀਆਂ ਸੀਗੀਆਂ ਉਹ ਲੱਦੀਆਂ ਹੋਈਆਂ ਸੀ, ਮਹਿੰਦਰਾ ਦੀਆਂ ਗੱਡੀਆਂ ਦੇ ਅੰਦਰ ਲੱਦੀਆਂ ਹੋਈਆਂ ਸੀਗੀਆਂ। ਫਿਲਹਾਲ ਸਾਡੀ ਗੱਲਬਾਤ ਵੀ ਹੋਈ ਆ ਮੌਕੇ ਦੇ ਉੱਤੇ, ਉਹ ਵੀ ਸੁਣਾਉਂਦੇ ਆ ਤੁਹਾਨੂੰ।
ਇਹ ਠੀਕ ਹੈ ਪੋਜੀਸ਼ਨ ਤੇ ਡਰਾਈਵਰ ਦਾ ਬਚਾਅ ਹੋ ਗਿਆ ਤੇ ਉਹ ਤੋਂ ਬਾਅਦ ਗੱਡੀ ਹੈ, ਗੱਡੀ ਵੀ ਸੇਫ ਹੈ, ਕੋਈ ਇੱਦਾਂ ਦੀ ਗੱਲ ਨਹੀਂ ਹੈ ਤੇ ਗੱਡੀ ਦੀ ਟ੍ਰੈਫਿਕ ਹੈ ਜਿਹੜੀ ਉਹ ਠੀਕ ਢੰਗ ਨਾਲ ਚੱਲ ਰਹੀ ਹੈ।
ਤੇ ਜਿਸ ਤਰੀਕੇ ਨਾਲ ਪੁਲ ਦੇ ਵਿਚਾਲੇ ਫਸੀ ਆ, ਫਿਰ ਗੱਡੀ ਕੱਢਣੀ ਔਖੀ ਹੈਗੀ ਆ।
ਇਹਨੂੰ ਆਪਣਾ ਹਾਈਡਰੇ ਦਾ ਇੰਤਜ਼ਾਮ ਕਰ ਰਹੇ ਆ, ਹਾਈਡਰੇ ਤੋਂ ਮੰਗਵਾ ਕੇ ਇੱਕ ਨਿਕਾਲ ਕਢਾਉਂਦੇ ਆ।
ਹੈਂ?
सतीश मीना।
ਕਿੱਥੋਂ ਆ ਰਿਹਾ ਸੀ ਤੂੰ?
पूना से।
ਜਾ ਕਿੱਥੇ ਰਿਹਾ ਸੀ?
मंडी।
ਕਿਆ ਲੋਡ ਹੈ ਇਹਦੇ ਚ?
महिंद्रा लोड कार, महिंद्रा गाड़ी।
ਮਹਿੰਦਰਾ गाड़ी लोड है?
हाँ जी।
होया क्या है?
एक्सीडेंट हो गया जी।
कैसे हुआ, को पता लगा?
नाइट में हो गया जी।
हैं?
गाड़ी वाले के चक्कर में हो गया जी।
बचाव हो गया? अकेले थे आप?
हाँ जी।